ਕੈਲਸ਼ੀਅਮ ਨਾਲ ਭਰਪੂਰ ਮਖਾਣਿਆਂ ਤੋਂ ਬਹੁਤ ਹੀ ਟੇਸਟੀ ਬਿਨਾਂ ਘਿਓ ਤੋਂ ਜਿਹੜੀ ਮਠਿਆਈ ਹੈ ਬਣਨ ਜਾ ਰਹੀ ਹੈ। ਇਹਦੇ ਲਈ ਆਪਾਂ ਲੈ ਲਈ ਜੀ ਇੱਕ ਵੱਡੀ ਕੌਲੀ ਭਰ ਕੇ ਮਖਾਣਿਆਂ ਦੀ, ਤੇ ਜਿਹੜਾ ਆਪਾਂ ਗੈਸ ਆ ਔਨ ਕਰਕੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ, ਮਤਲਬ ਰੋਸਟ ਕਰ ਲੈਣਾ, ਜਿੰਨਾ ਚਿਰ ਇਹ ਵਧੀਆ ਹੱਥਾਂ ਵਿੱਚ ਚੰਗੀ ਤਰ੍ਹਾਂ ਫੁੱਟਣ ਨਹੀਂ ਲੱਗ ਜਾਂਦੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਨਹੀਂ ਹੋ ਜਾਂਦੇ। ਤੇ ਬੱਚਿਆਂ ਵਾਸਤੇ ਬਹੁਤ ਹੀ ਬੇਹੱਦ ਕਹਿ ਸਕਦੇ ਹਾਂ ਵੀ ਵਧੀਆ ਚੀਜ਼ ਹੈ। ਜਿਹੜੇ weight loss ਕਰਨਾ ਚਾਹੁੰਦੇ ਨੇ ਉਹ ਵੀ ਆਪਣੀ ਡਾਈਟ 'ਚ ਮਖਾਣੇ ਸ਼ਾਮਲ ਕਰ ਸਕਦੇ ਨੇਗੇ। ਇਹਦੇ ਵਿੱਚ ਪਾਉਣ ਵਾਸਤੇ ਆਪਾਂ ਜਿਹੜਾ ਸਾਰਾ ਸਮਾਨ ਲਿਆ ਹੋਇਆ ਜੀ, ਕਾਜੂ, ਮਿਲਕ ਪਾਊਡਰ, ਥੋੜ੍ਹਾ ਜਿਹਾ ਨਾਰੀਅਲ ਦਾ ਬੁਰਾਦਾ ਤੇ ਖੰਡ। ਹੁਣ ਜਿਹੜੇ ਆਪਾਂ ਠੰਡੇ ਕਰੇ ਸੀਗੇ ਮਖਾਣੇ, ਉਹਨਾਂ ਨੂੰ ਆਪਾਂ ਮਿਕਸੀ 'ਚ ਪਾਤਾ ਤੇ ਇੱਧਰ ਪੌਣੀ ਕੌਲੀ ਲਈ ਹੋਈ ਸੀ ਜੀ ਕਾਜੂ ਦੀ। ਇਹ ਕਾਜੂ ਕਤਲੀ ਵਾਂਗ ਹੀ ਬਹੁਤ ਹੀ ਟੇਸਟੀ ਜਿਹੜੀ ਮਠਿਆਈ ਬਣੂਗੀ, ਪਰ ਕਾਜੂ ਕਤਲੀ ਨਾਲ ਜਿਹੜਾ ਟੇਸਟ ਆ ਉਹਦਾ ਥੋੜ੍ਹਾ ਜਿਹਾ ਫਰਕ ਹੋਊਗਾ ਜੀ, ਬਣੂ ਉਸੇ ਵਾਂਗੂ ਹੀ ਜਮਾਂ। ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰ ਲਾਂਗੇ। ਤੇ ਜਿਹੜੀ ਆਪਾਂ ਮਿਕਸੀ ਆ ਉਹ ਆਪਾਂ ਮਤਲਬ ਬੰਦ ਕਰ ਦੇਣੀ ਹੈ, ਚਲਾ ਲੈਣੀ, ਬੰਦ ਕਰ ਦੇਣੀ, ਚਲਾ ਲੈਣੀ, ਇਸ ਪ੍ਰਕਾਰ ਹੀ ਇਹਨੂੰ ਆਪਾਂ ਪਾਊਡਰ ਬਣਾਉਣਾ ਗਾ। ਤੇ ਜਿਹੜੇ ਆਪਾਂ ਕਾਜੂ ਲਏ ਇਹ ਵੀ ਆਪਾਂ ਹਲਕੇ ਜਿਹੇ ਭੁੰਨ ਲਏ ਸੀਗੇ। ਤੇ ਇੱਧਰ ਵੀ ਜਿਹੜੇ ਮਖਾਣਿਆਂ ਦਾ ਵਧੀਆ ਜਿਹੜਾ ਪਾਊਡਰ ਬਣ ਕੇ ਤਿਆਰ ਹੋ ਗਿਆ, ਮਤਲਬ ਆਟੇ ਵਾਂਗੂ ਆਪਾਂ ਇਹਨੂੰ ਪੀਸ ਲੈਣਾ ਗਾ ਵਧੀਆ। ਇਹਨੂੰ ਆਪਾਂ ਕੱਢ ਲਾਂਗੇ ਜੀ ਇੱਕ ਪਲੇਟ ਵਿੱਚ। ਤੇ ਜਿਹੜੇ ਆਪਾਂ ਲਏ ਹੋਏ ਨੇ ਕਾਜੂ ਰੋਸਟ ਕਰੇ ਹੋਏ ਨੇ ਉਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ, ਹਲਕੇ ਜਿਹੇ ਭੁੰਨ ਲੈਣੇ ਨੇਗੇ। ਤੇ ਇਹਨੂੰ ਵੀ ਆਪਾਂ ਇੱਕੇ ਦਮ ਮਿਕਸੀ ਨਹੀਂ ਚਲਾਉਣੀ, ਇਹਨੂੰ ਵੀ ਆਪਾਂ ਬੰਦ ਕਰਕੇ ਚਲਾ ਲੈਣੀ ਆ, ਫੇਰ ਬੰਦ ਕਰ ਦਿੰਦੇ, ਚਲਾ ਦਿੰਦੇ ਹਾਂ, ਕਿਉਂਕਿ ਇਹਦੇ ਨਾਲ ਜਿਹੜਾ ਘਿਓ ਉਹ ਰਿਲੀਜ਼ ਨਹੀਂ ਹੋਊ ਤੇ ਵਧੀਆ ਜਿਹੜਾ ਪਾਊਡਰ ਬਣ ਕੇ ਤਿਆਰ ਹੋਊਗਾ। ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਪਾਵਾਂਗੇ ਜੀ, ਮਖਾਣੇ ਉਹ ਆਪਾਂ ਵੱਧ ਲੈਣੇ ਨੇਗੇ, ਤੇ ਜਿਹੜੇ ਆਪਾਂ ਕਾਜੂ ਤੇ ਇਹਦੇ ਵਿੱਚ ਪਾਵਾਂਗੇ ਨਾਰੀਅਲ ਦਾ ਬੁਰਾਦਾ, ਉਹ ਆਪਾਂ ਇੱਕੋ ਜਿਹੀ ਮਾਤਰਾ 'ਚ ਲੈ ਲੈਣੇ, ਪੌਣੀ ਪੌਣੀ ਕੌਲੀ ਲਈ ਹੋਈ ਹੈ ਜੀ। ਪਾ ਕੇ ਤਿੰਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਾਂਗੇ, ਇਹਨਾਂ ਨੂੰ ਵਿੱਚ ਕੋਈ ਵੀ ਗੰਢ ਵਗੈਰਾ ਨਾ ਰਵੇ, ਵਧੀਆ ਸਾਰੀਆਂ ਜਿਹੜੀਆਂ ਤਿੰਨੇ ਚੀਜ਼ਾਂ ਮਿਕਸ ਹੋ ਕੇ ਵਧੀਆ ਜਿਹੜਾ ਪਾਊਡਰ ਆ ਤਿਆਰ ਹੋ ਜੇ। ਹੁਣ ਆਪਾਂ ਇੱਕ ਕੜਾਹੀ ਵਿੱਚ ਲਵਾਂਗੇ ਜੀ ਢਾਈ ਸੌ ਗ੍ਰਾਮ ਦੁੱਧ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕੌਲੀ 'ਚ ਪਾ ਕੇ ਵਿੱਚ ਪੌਣੀ ਕੌਲੀ ਪਾ ਲਾਂਗੇ ਜੀ ਮਿਲਕ ਪਾਊਡਰ ਦੀ। ਇਹ ਆਪਾਂ ਤਾਂ ਪਾ ਰਹੇ ਹਾਂ ਜੀ ਕਿਉਂਕਿ ਇੱਥੇ ਖੋਏ ਦੀ ਜ਼ਰੂਰਤ ਨਹੀਂ, ਮਿਲਕ ਪਾਊਡਰ ਹੀ ਖੋਏ ਵਰਗਾ ਕੰਮ ਦੇਊਗਾ। ਤੇ ਜਿਹੜਾ ਦੁੱਧ ਉਹ ਵੀ ਵਧੀਆ ਗਾੜਾ ਹੋ ਜੂ, ਵਿੱਚ ਪਾ ਕੇ ਆਪਾਂ ਮਿਕਸ ਕਰ ਲੈਣਾ ਗਾ। ਗੈਸ ਆਪਣਾ ਔਨ ਹੀ ਹੈ ਤੇ ਗਰਮ ਦੁੱਧ ਵਿੱਚ ਜਿਹੜਾ ਮਿਲਕ ਪਾਊਡਰ ਦਾ ਪੇਸਟ ਬਣਾਇਆ ਇਹ ਆਪਾਂ ਪਾ ਕੇ ਮਿਕਸ ਕਰ ਦੇਣਾ, ਕਿਉਂਕਿ ਜੇਕਰ ਆਪਾਂ ਗਰਮ ਦੁੱਧ 'ਚ ਮਿਲਕ ਪਾਊਡਰ ਪਾਉਂਦੇ ਤਾਂ ਉਹਦੀਆਂ ਗੰਢਾਂ ਬਣ ਜਾਂਦੀਆਂ ਨੇ। ਇਸ ਕਰਕੇ ਦੁੱਧ ਨੂੰ ਘੋਲ ਲਓ, ਜਿਵੇਂ ਆਪਾਂ ਕਸਟਰਡ ਪਾਊਡਰ ਘੋਲ ਦਿਆਂਗੇ। ਪੌਣੀ ਕੌਲੀ ਆਪਾਂ ਪਾਤੀ ਜੀ ਖੰਡ ਦੀ। ਖੰਡ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਅੱਧਾ ਚਮਚ ਪਾਤਾ ਜੀ ਇਲਾਇਚੀ ਪਾਊਡਰ ਫਲੇਵਰ ਵਾਸਤੇ, ਮਤਲਬ ਟੇਸਟੀ ਵੀ ਲੱਗੇ ਤੇ ਮਤਲਬ ਇੱਕ ਤਰ੍ਹਾਂ ਦੀ ਖੁਸ਼ਬੂ ਵੀ ਵਧੀਆ ਆਵੇ ਮਠਿਆਈ ਚੋਂ। ਚੰਗੀ ਤਰ੍ਹਾਂ ਆਪਾਂ ਇਹਨੂੰ ਪਕਾਈ ਜਾਣਾ, ਪੰਜ ਮਿੰਟ ਚੰਗੀ ਤਰ੍ਹਾਂ ਪਕਾ ਲਿਆ ਜੀ। ਹੁਣ ਇਹ ਵਧੀਆ ਗਾੜਾ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਉਹ ਸਾਰਾ ਪਾਊਡਰ ਬਣਾਇਆ ਹੋਇਆ ਤਿੰਨੇ ਚੀਜ਼ਾਂ ਦਾ ਮਿਕਸ, ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਗਾ। ਲੋ ਟੂ ਮੀਡੀਅਮ ਕਰਕੇ ਗੈਸ ਨੂੰ ਆਪਾਂ ਇਹਨੂੰ ਪਕਾਉਂਦੇ ਜਾਣਾ ਜਿੰਨਾ ਚਿਰ ਇਹ ਕੜਾਹੀ ਨਾਲੋਂ ਅਲੱਗ ਨਹੀਂ ਹੋ ਜਾਂਦਾ। ਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਸੀ ਜਦੋਂ ਇਹ ਪੱਕ ਰਿਹਾ ਸੀਗਾ। ਤੇ ਮੀਡੀਅਮ ਟੂ ਲੋ ਕਰਕੇ ਆਪਾਂ ਇਹਨੂੰ ਪਕਾਉਂਦੇ ਜਾਣਾ, ਮੱਚਣ ਨਹੀਂ ਦੇਣਾ, ਕੜਛੀ ਮਾਰਦੇ ਜਾਣਾ ਗਾ। ਪੰਜ ਸੱਤ ਮਿੰਟ ਲੱਗ ਸਕਦੇ ਨੇ, ਵੱਧ ਘੱਟ ਟਾਈਮ ਆ ਜਿਹੜਾ ਉਹ ਲੱਗ ਸਕਦਾ ਜੀ। ਇਸ ਕਰਕੇ ਤੁਸੀਂ ਓਨਾ ਟਾਈਮ ਪਕਾਉਣਾ ਜਿੰਨਾ ਚਿਰ ਇਹ ਕੜਾਹੀ ਨਾਲੋਂ ਅਲੱਗ ਨਹੀਂ ਹੋ ਜਾਂਦਾ ਤੇ ਵਧੀਆ ਜਿਹੜਾ ਇੱਕ ਤਰ੍ਹਾਂ ਦਾ ਆਟੇ ਵਾਂਗੂ ਨਹੀਂ ਬਣ ਜਾਂਦਾ। ਇਸ ਪ੍ਰਕਾਰ ਆਪਾਂ ਬਣਾ ਲੈਣਾ। ਹੁਣ ਆਪਾਂ ਜਿਹੜਾ ਗੈਸ ਆ ਉਹ ਕਰਤਾ ਜੀ ਬੰਦ। ਇੱਧਰ ਇੱਕ ਭਾਂਡੇ 'ਤੇ ਆਪਾਂ ਥੋੜ੍ਹਾ ਜਿਹਾ ਘਿਓ ਗਰੀਸ ਕਰ ਲਿਆ ਸੀਗਾ, ਲਗਾ ਲਿਆ ਸੀਗਾ, ਤੇ ਹੁਣ ਇਹ ਸਾਰੇ ਪੇਸਟ ਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ। ਤੇ ਥੋੜ੍ਹੇ ਜਿਹੇ ਟਾਈਮ 'ਚ ਜਿਹੜੀ ਵਧੀਆ ਮਠਿਆਈ ਬਣ ਕੇ ਤਿਆਰ ਹੁੰਦੀ ਆ ਬਿਨਾਂ ਘਿਓ ਤੋਂ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਜੀ ਹੁਣ ਆਪਾਂ ਇਹਦੇ ਉੱਪਰ ਲਾ ਦਾਂਗੇ ਜੀ ਮਨਪਸੰਦ ਦੇ ਡਰਾਈ ਫਰੂਟ। ਇਹ ਆਪਣੇ ਕੋਲ ਡਰਾਈ ਫਰੂਟ ਕਟਰ ਆ, ਬਹੁਤ ਵਧੀਆ ਗੈਜਟ ਆ ਜੀ ਇਹ।
ਤੇ ਚਮਚ ਨਾਲ ਆਪਾਂ ਸਾਰੇ ਜਿਹੜੇ ਡਰਾਈ ਫਰੂਟ ਲਾਏ ਆ ਉਹਨਾਂ ਨੂੰ ਸੈੱਟ ਕਰ ਲਾਂਗੇ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਇੱਥੇ ਹੀ ਰੱਖ ਦਾਂਗੇ ਤੇ ਜੇਕਰ ਜਲਦੀ ਹੋਵੇ ਤਾਂ ਆਪਾਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹਾਂ ਪੰਜ ਸੱਤ ਮਿੰਟ ਵਾਸਤੇ। ਤੇ ਲਓ ਜੀ, ਠੰਡਾ ਹੋ ਗਿਆ ਤੇ ਹੁਣ ਆਪਾਂ ਜਿਹੜੇ ਇਹਦੇ ਪੀਸ ਨੇ ਉਹ ਕੱਟ ਲਾਂਗੇ ਜੀ। ਇਹਨੂੰ ਆਪਾਂ ਕਿਸੇ ਵੀ ਭਾਂਡੇ ਵਿੱਚ ਜਮਾ ਸਕਦੇ ਹਾਂ, ਜ਼ਿਆਦਾ ਪਤਲੀ ਕਰਨੀ ਹੋਵੇ, ਜ਼ਿਆਦਾ ਮੋਟੀ ਕਰਨੀ, ਉਵੇਂ ਆਪਾਂ ਇਹਨੂੰ ਜਮਾ ਕੇ ਉੱਪਰ ਡਰਾਈ ਫਰੂਟ ਲਗਾ ਕੇ ਇਸ ਪਰ ਇਸ ਪ੍ਰਕਾਰ ਆਪਾਂ ਬਣਾ ਕੇ ਖਾ ਸਕਦੇ। ਬਹੁਤ ਹੀ ਟੇਸਟੀ ਬਣਦੀ ਆ, ਕੈਲਸ਼ੀਅਮ ਨਾਲ ਭਰਪੂਰ ਬਹੁਤ ਹੀ ਜਿਹੜੀ ਸਵਾਦ ਮਠਿਆਈ ਆ, ਬੱਚੇ ਵੀ ਖਾਣਗੇ, ਜਿਹੜੇ ਸਾਰੇ ਪਰਿਵਾਰ ਆ ਜ਼ਰੂਰ ਇੰਜੋਏ ਕਰਿਓ ਜੀ, ਬਣਾਇਓ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਸਤਿ ਸ਼੍ਰੀ ਅਕਾਲ ਜੀ।